ਆ ਬਾਜ ਮੇਰੇ ਵੀਰੋ ਕਹਿੰਦੇ ਖਿਓਲੀ ਦੀ ਧਰਤੀ ਦਾ ਅੱਜ ਕਹਿੰਦੇ ਸਿਧਾਣੇ ਵਾਲੇ ਨੇ ਧਾਰਾ ਲੈਤਾ। ਇਹ ਪ੍ਰੇਮ ਦਾ ਚੰਡਿਆ ਹੋਇਆ, ਕਹਿੰਦੇ ਪ੍ਰੇਮ ਦੀ ਯਾਰੀ ਆ ਸਿਧਾਣੇ ਵਾਲਿਆਂ ਦੇ ਨਾਲ ਤੇ ਅੱਜ ਸਿਧਾਣੇ ਵਾਲਿਆਂ ਨੇ ਬਾਜ ਧਾਰਾ ਲੈਤਾ। ਆ ਮੇਰੇ ਵੀਰੋ ਕਹਿੰਦੇ ਪੰਡਤ ਚੱਲਿਆ ਰੇਡ ਤੇ ਕਿ ਬੰਨੇ ਜੱਟ ਨਾ ਛੇੜੀਏ ਤੇ ਹੱਟੀ ਵਿੱਚ ਕਰਾੜ, ਬਾਹਮਣ ਦਾ ਨਾ ਪੁੱਤ ਛੇੜੀਏ ਜਦ ਉਤਰੇ ਹੋਣ ਸਰਾਧ। ਪਰ ਸਾਹਮਣੇ ਦੇਖਾਂਗੇ ਦੋ ਗੱਭਰੂ ਤਿਆਰ ਬਰ ਤਿਆਰ, ਗੱਲਾਂ ਬਾਤਾਂ ਲੱਗਣੀਆਂ ਟਿਕਾਣੇ। ਆਹ ਕਹਿੰਦੇ ਮੇਰੇ ਵੀਰੋ ਬਾਜਾ ਖਿਓਲੀ ਦੀ ਧਰਤੀ ਦਾ, ਇਹ ਪ੍ਰੇਮ ਦਾ ਚੰਡਿਆ ਹੋਇਆ ਤੇ ਪ੍ਰੇਮ ਅੱਜ ਮੇਰੇ ਵੀਰੋ ਕਹਿੰਦੇ ਯਾਰੀਆਂ ਨਿਭਾਉਣ ਆਇਆ, ਕਿਉਂਕਿ ਦੀਪ ਸਿੰਘ ਯਾਰੀਆਂ ਚੀਜ਼ ਹੀ ਐਦਾਂ ਹੁੰਦੀਆਂ ਜਿਵੇਂ ਮੱਲਣ ਵਾਲਾ ਦੁੱਲਾ ਕਹਿੰਦਾ ਹੁੰਦਾ ਕਿ ਲਾ ਕੇ ਬਹਾਨਾ ਘਰੋਂ ਹੋਣਾ ਫਰਾਰ ਜਾਣਦੇ ਆ, ਉਹਨਾਂ ਘਰ ਦੇ ਵੀ ਸਾਡੇ ਬਾਰੇ ਜਾਣਦੇ ਨਹੀਂ ਜਿੰਨਾ ਸਾਡੇ ਯਾਰ ਜਾਣਦੇ ਆ, ਉਹਨਾਂ ਘਰ ਦੇ ਵੀ ਸਾਡੇ ਬਾਰੇ ਜਾਣਦੇ ਨਹੀਂ
ਜਿੰਨਾ ਸਾਡੇ ਬਾਰੇ ਸਾਡੇ ਯਾਰ ਜਾਣਦੇ। 33 ਕਿਲੋ ਭਾਰ ਦਾ ਫਾਈਨਲ ਖੇਡਿਆ ਜਾ ਰਿਹਾ ਹੈ। ਛਿੰਦਾ ਫੌਜੀ 11-1100 ਰੁਪਇਆ ਹੋਵੇਗਾ ਧਮਧਾਬੀ ਤੇ ਜਾਫੀ ਦੇ ਲਈ। ਡੀਸੀ ਸਿਧਾਣੇ ਦੇ ਫਾਦਰ ਬਿੰਦਰ ਸਿੰਘ ਜੀ ਸਰਾਂ ਐਲਾਨ ਕਰਾ ਰਹੇ ਹੈ ਵੀ ਦੇਸੀ ਘਿਓ ਜਿਹੜਾ ਉਹ ਸਨਮਾਨ ਦੇ ਰੂਪ ਦੇ ਵਿੱਚ ਉਹ ਧਮਧਾਬੀ ਤੇ ਜਾਫੀ ਨੂੰ ਉਹਨਾਂ ਦੇ ਵੱਲੋਂ ਦਿੱਤਾ ਜਾਵੇਗਾ। ਬਹੁਤ ਵੱਡਾ ਧੰਨਵਾਦ ਹੈ। ਰਮਨ ਸਾਂਢ ਮੰਡੀ ਕਲਾਂ ਲੱਗੀ ਹੋਈ ਹੈ, ਬਹੁਤ ਧੰਨਵਾਦ ਹੈ ਰਮਣੇ ਹੁਣਾਂ ਦਾ, ਬੰਟੀ ਹੋਣੀ ਵੀਰਾਂ ਦਾ। ਪੂਰੇ ਪੰਜਾਬ ਭਰ ਦੀ ਨੰਬਰ 1 ਸਾਂਢ ਰਮਨ ਸਾਂਢ ਮੰਡੀ ਕਲਾਂ। ਹਮੀਰਗੜੀਆ ਬੱਬੂ ਭੁੱਜਿਆ ਲੈ ਵੀ ਨੌਜਵਾਨਾਂ ਪਾਗਲੀ ਕਬੱਡੀ ਮੁੰਡਿਆ, ਇਹ ਨਿੱਕੇ ਬੱਚਿਆਂ ਦੀ ਖੇਡ ਖੇਡੀ ਜਾ ਰਹੀ ਹੈ ਕਿ ਬਚਪਨ ਰੁੱਤੇ ਪਾ ਲੰਗੋਟੀ, ਓਏ ਕੁੱਦਿਆ ਵਿੱਚ ਮੈਦਾਨੀ, ਟੰਡੀ ਵਾਲਾ ਫਿੱਡੂ ਰੋਕਿਆ, ਚੜ੍ਹ ਗਈ ਜਵਾਨੀ, ਤੇ ਫਿਰ ਤਿੰਨ ਵਾਰੀ ਜਿੱਤਿਆ ਕੱਪ ਟੋਰਾਂਟੋ ਵਾਲਾ, ਤਾਈਆਂ ਤਾਂ ਜਰਨੈਲ ਕਹਾਉਂਦਾ ਹੁਣ ਗਾਜੀਆਣੇ ਦਾ ਕਾਲਾ, ਤਾਈਆਂ ਤਾਂ ਜਰਨੈਲ ਕਹਾਉਂਦਾ ਹੁਣ ਗਾਜੀਆਣੇ ਦਾ ਕਾਲਾ। ਫੜਿਆ ਗੁੱਟ ਗਿਆ, ਇੱਕ ਬੰਨੇ ਸਿਧਾਣੇ ਦੀ ਟੀਮ ਹੈ, ਦੂਜੇ ਬੰਨੇ ਦੀ ਆਪੋਜੀਸ਼ਨ। ਲਓ ਅੰਕ ਜਾਫੀਆਂ ਦਾ ਲਖੇ।
ਵਾਕਈ ਕਹਿੰਦੇ ਇੱਕ ਪਾਸੇ ਸਿਧਾਣੇ ਪਿੰਡ ਦੀ ਟੀਮ ਆ ਤੇ ਦੂਜੇ ਪਾਸੇ ਮੁੰਡੇ ਸਿੱਖਾਂ ਵਾਲੀ ਦੀ ਧਰਤੀ ਦੇ ਆ। ਆਹ ਸਿਧਾਣੇ ਪਿੰਡ ਦੀ ਧਰਤੀ ਤੇ ਮੇਰੇ ਵੀਰੋ ਕਹਿੰਦੇ ਸਿੰਘ ਸਰਦਾਰ ਗੱਭਰੂ ਚੱਲਿਆ। ਇਹ ਮੁੰਡੇ ਇਸੇ ਗਰਾਊਂਡ 'ਚ ਮਿਹਨਤ ਲਾਉਂਦੇ ਆ, ਇਹ ਮੁੰਡੇ ਸ਼ਾਮ ਨੂੰ ਇੱਥੇ ਖੇਡਦੇ ਆ, ਪਰ ਸਿੱਖਾਂ ਵਾਲੀ ਵਾਲੇ ਦੋ ਤਿਆਰ ਬਰ ਤਿਆਰ। ਸਿੱਖਾਂ ਵਾਲੇ ਵੱਲੋਂ ਤਕੜੇ ਹੋਣਾ ਪੈਣਾ, ਜੱਫੇ ਲਾਉਣੇ ਪੈਣੇ ਆ ਕਿ ਕਹਿ ਦੋ ਲੋਕਾਂ ਨੂੰ ਗੱਭਰੂ ਹਿੱਕ ਤਣ ਗਿਆ ਏ। ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ ਏ, ਪਰ ਸਿੱਖ ਵਾਲੇ ਦੀ ਤਰਫੋਂ ਗੱਭਰੂ ਨੇ ਲਾ ਜੱਫਾ ਬੱਲੇ ਬੱਲੇ ਕਰਵਾਈ ਆ। ਆ ਪੰਡਤਾ ਮੇਰੇ ਵੀਰੋ ਕਹਿੰਦੇ 32 ਦੰਦ ਦੋ ਬੁੱਲ, ਇੱਕ ਜ਼ਬਾਨ ਕੀਤੀ ਗਿੱਲੀ ਤੇ ਗੱਭਰੂ ਵਿਰੋਧੀਆਂ ਵੇੜੇ ਜਾ ਵੜਿਆ। ਪਰ ਮੈਨੂੰ ਲੱਗਦਾ ਸਾਹਮਣੇ ਇੱਕ ਕੰਨੀ ਤੇ ਸਿਧਾਣੇ ਵਾਲਾ, ਇੱਕ ਕੰਨੀ ਤੇ ਬਾਜ ਮੇਰੇ ਵੀਰੋ ਕਹਿੰਦੇ ਪ੍ਰੇਮ ਦਾ ਚਾਂਡਿਆ ਹੋਇਆ। ਜੇ ਜੱਫਾ ਬਾਸਿਆਂ ਤੂੰ ਲਾਵੇਂ, ਗੱਲ ਤਾਂ ਫੇਰ ਬਣਨੀ ਆ, ਗੱਲ ਤਾਂ ਫੇਰ ਬਣਨੀ ਆ। ਕੁਝ ਕੁ ਸਮਾਂ ਬੀਤ ਗਿਆ, ਕੁਝ ਕੁ ਬਾਕੀ ਆ। ਫੈਸਲੇ ਵਕਤ ਦੇ, ਫੈਸਲੇ ਵਕਤ ਦੇ, ਫੈਸਲੇ ਵਕਤ ਦੇ। ਪੰਡਤ ਤੇ ਬਾਜ, ਪੰਡਤ ਤੇ ਬਾਜ, ਪੰਡਤ ਤੇ ਬਾਜ, ਪੰਡਤ ਤੇ ਬਾਜ, ਪਰ ਬਾਜ ਲਾ ਜੱਫਾ, ਹੋ ਬੱਲੇ ਬੱਲੇ ਕਰਵਾ ਗਿਆ ਤੇ ਫੈਸਲੇ ਜੈਤੋ ਵਾਲੇ ਸ਼ੋਕ ਨੇ ਕਰਤੇ ਆ। ਵੱਡੇ ਵੀਰ ਚੱਕ ਲਾ ਮੈਂ ਇੱਕ ਸਿੰਘ ਸਰਦਾਰ ਫੇਰ ਚੱਲਿਆ।
ਵੱਡੇ ਵੀਰ ਲੱਖੇ, 65 ਵਾਲੀਆਂ ਟੀਮਾਂ ਸੱਦ ਲਾ ਮੇਰਾ ਭਰਾ, ਟੀਮਾਂ ਕਾਫੀ ਐ।
ਹਾਂਜੀ, ਆਓ ਜੀ।
ਤੇ ਆਪਾਂ ਦਿਨ ਖੜੀ ਮੈਚ ਸਮਾਪਤ ਕਰਾਉਣੀ ਹੈ। ਰਮਣੇ ਆ ਮੈਕਰੀ ਬੰਟੀ, ਥੋੜੀ ਆਵਾਜ਼ ਖੁੱਲਦੀ ਮੇਰਾ ਭਰਾ। ਬਹੁਤ ਧੰਨਵਾਦ ਹੋ ਬੰਟੀ ਬਾਈ। 65 ਦੀਆਂ ਟੀਮਾਂ ਅਨਾਉਂਸ ਕਰਦੇ ਮੇਰਾ ਬਾਈ।
65 ਦਾ ਜੀ ਮੈਨੂੰ ਲੱਗਦਾ ਮੁੰਡੇ ਲੰਡੇ ਵਾਲੇ ਵੀ ਆ ਗਏ ਤੇ ਡੇਰਾ ਘੁੰਮਣ ਕਲ ਵਾਲੇ ਵੀ ਆ ਗਿਆ। ਲੰਡੇ ਵਾਲੇ ਬਾਈ ਬਿੱਟੂ ਵਰਗੇ ਆ ਗਏ ਆ ਜੀ। ਡੇਰਾ ਘੁੰਮਣ ਕਲ ਵਾਲਿਓ ਕਿੱਥੇ ਜੇ? ਹੱਥ ਖੜਾ ਕਰੋ ਜੀ। ਡੇਰਾ ਘੁੰਮਣ ਕਲ ਵਾਲੇ ਆ ਗਏ ਆ ਜੀ। ਆਓ ਜੀ, ਇਸ ਤੋਂ ਬਾਅਦ ਮੈਚ ਹੋਵੇਗਾ ਭਾਈ ਰੂਪਾ ਵਰਸਸ ਡੇਰਾ ਮਾਲਾ ਖੁਰਦ, ਰਾਈਆਂ ਵਾਲਾ ਵਰਸਸ ਕੋਟ ਭਾਈ, ਹਮੀਰਗੜ੍ਹ ਜਲਾਲ ਵਰਸਸ ਸੇਲਵਰਾ, ਘਣੀਆਂ ਵਰਸਸ ਬਾਬਾ ਗਾਜੀਪੁਰ ਸ਼ੇਰੋ, ਰੌਂਕੇ ਕਲਾਂ ਵਰਸਸ ਭਗਤਾ ਭਾਈ, ਤਰਖਾਣ ਵਾਲਾ ਵਰਸਸ ਗਿਲਜੇ ਵਾਲਾ। ਇੱਕ ਵਾਰੀ ਮੈਂ 65 ਕਿਲੋ ਦੇ ਰਹਿੰਦੇ ਮੈਚ ਬੋਲਦੇ ਆ ਜੀ, ਟੀਮਾਂ ਧਿਆਨ ਦੇਣ। ਲੰਡੇ ਵਰਸਸ ਡੇਰਾ ਘੁੰਮਣ ਕਲਾਂ। ਪਰ ਸਾਹਮਣੇ ਮੇਰੇ ਵੀਰੋ ਦੇਖਾਂਗੇ, ਸਿੱਖ ਵਾਲੇ ਦੇ ਤਰਫੋਂ ਗੱਭਰੂ ਜੱਫਾ ਲਾਉਣ ਦੀ ਕਰਦਾ ਕੋਸ਼ਿਸ਼, ਗੁੱਟ ਫੜਿਆ ਗਿਆ, ਕੈਂਚੀ ਲੱਗ ਗਈ। ਹੁਣ ਤਾਂ ਅਸ਼ੋਕ ਸਿੰਘ ਜੈਤੋ ਵਾਲੇ ਫਾਟਕਾਂ ਵਾਂਗੂ ਮੈਨੂੰ ਲੱਗਦਾ ਗੱਭਰੂ ਨੇ ਕੰਮ ਬੰਦ ਕਰਤਾ। ਪਰ ਸਾਹਮਣੇ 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 ਸਦਾਣੇ ਵਾਲੇ, ਇਹਦਾ ਜੱਫਾ ਸਾਰਿਆਂ ਨੂੰ ਚੰਗਾ ਲੱਗਿਆ ਤਾਂ ਤਾੜੀ ਮਾਰੋ। ਸਦਾਣੇ ਲੋ, ਜਿੰਨਾ ਮੁੰਡੇ ਦਾ ਜ਼ੋਰ ਲੱਗਦਾ ਤਾੜੀ ਮਾਰ ਕੇ ਹੌਸਲਾ ਵਧਾਇਆ ਕਰੋ ਯਾਰ। ਉਧਰ ਸਾਡੇ ਵੀਰਾਂ ਵੱਲੋਂ ਬੇਨਤੀ ਆ, ਸਾਡੇ ਬਹੁਤ ਹੀ ਮਾਣਯੋਗ ਵੀਰ ਬਲਜੀਤਾ ਮੈਂਬਰ ਜੀ ਰਾਮਪੁਰੇ ਵਾਲੇ, ਜਿੱਥੇ ਸਾਡੀ ਆਵਾਜ਼ ਸੁਣਦੇ ਆ, ਕਿਰਪਾ ਕਰਕੇ ਸਟੇਜ ਤੇ ਪਹੁੰਚਦੇ ਹੋ ਜਾਣ।
ਹੈਲੋ।
ਹਾਂਜੀ ਕਾਂਤੀ ਬਾਈ।
ਇੱਕ ਆਪਣਾ ਅਸਰਫ ਤੇ ਲੱਖੇ ਵੀਰੇ, ਬਹੁਤ ਧੰਨਵਾਦ ਆ ਸਾਡਾ ਭਰਾ ਬਾਈ ਸੀਰਾ ਸਰਪੰਚ, ਉਹਨਾਂ ਦੇ ਯਾਰਾਂ ਦੋਸਤਾਂ ਦੇ ਨਾਲ, ਕਿਉਂਕਿ ਬਾਈ NRI ਵੀਰ ਖੱਬੀਆਂ ਸੱਜੀਆਂ ਬਾਹਾਂ, ਕਿਉਂਕਿ ਜਿਹੜਾ ਬਹੁਤ ਵੱਡਾ ਟੂਰਨਾਮੈਂਟ ਕਰਵਾਇਆ, ਜਿਹੜਾ ਵੱਡਾ ਕਬੱਡੀ ਕੱਪ ਹੈ, ਸੀਰੇ ਬਾਈ ਦਾ ਵੀ ਬਹੁਤ ਧੰਨਵਾਦ ਹੈ। ਉੱਥੇ ਜਿੰਨੇ ਵੀ ਨੇ ਆਪਣੇ ਫਲੈਕਸਾਂ ਲੱਗੀਆਂ ਹੋਈਆਂ, ਵਿੱਚ ਦੀ ਰਿਪੀਟ ਕਰਕੇ ਉਹ ਥੋੜਾ ਜਿਹਾ ਬੋਲ ਦਿਆ ਕਰੋ ਨਾਮ ਵਾਲਾ, ਯਾਰਾਂ ਦੋਸਤਾਂ ਦੇ ਨਾਮ। ਬਹੁਤ ਧੰਨਵਾਦ ਬਾਈ ਸੀਰਾ ਸਰਪੰਚ ਕਹਿੰਦਾ ਸਾਡੇ ਭਰਾ ਤਾਰੀ ਫਰੀਦਕੋਟ, ਗੋਰਾ ਕਲਿਆਣ, ਰਣਜੀਤ ਕਲਿਆਣ, ਸੇਮਾ ਫਰੀਦਕੋਟ, ਜਗਸੀਰ ਖਹਿਰਾ, ਲੱਖੀ ਫਰੀਦਕੋਟ ਸਾਡਾ ਭਰਾ, ਉੱਥੇ ਨਾਲ ਗੁਰੀ ਫਰੀਦਕੋਟ, ਸੰਦੀਪ ਫਰੀਦਕੋਟ।